ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਪਿੰਡ ਮੱਤੇਵਾਲ ਪਹੁੰਚ ਚੁੱਕੇ ਆ ਜੀ। ਚਾਰ ਝੋਟੀਆਂ ਸੇਲ ਹੈ ਅੱਜ ਬਾਈ ਕੋਲ, ਤੇ ਕੱਲ ਕਹਿੰਦੇ ਆ ਵੀ ਬਾਈ ਕੋ ਸਾਰਾ ਹੀ ਮਾਲ ਸੇਲ ਹੋ ਗਿਆ ਜੀ, ਤੇ ਚੰਗੀਆਂ ਖੁਰਲੀਆਂ ਕਹਿੰਦੇ।
ਐ ਖੁਰਲੀਆਂ ਵੇਲੀਆਂ ਆ ਗਈਆਂ।
ਆਹ ਵੇਖੋ, ਸਾਰਾ ਹੀ ਵੇਖ ਦਿੰਦੇ। ਆਹ ਵੇਖੋ, ਵੱਛਾ ਵੀ ਕੋਲ ਬਾਈ ਕੋ, ਵੇਖੋ ਟੋਰੀ ਵੱਛਾ ਜੀ, ਵੇਖੋ ਕਿੱਡਾ ਟੋਰੀ ਰੱਖਿਆ ਜੀ ਵੱਛਾ ਬਾਈ ਨੇ। ਵੇਖੋ ਦੇਸੀ ਬੋਲ ਦਾ, ਆਹ ਵੇਖੋ, ਆਹ ਵੇਖੋ, ਸਾਰਾ ਹੀ ਉਦਾਂ ਮਾਲ ਸੇਲ ਹੋ ਗਿਆ, ਘਰ ਰੱਖੀ ਮਈ। ਤੇ ਆਹ ਵੇਖੋ ਬਾਈ ਕੋ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ। ਵਧੀਆ। ਪਹਿਲੋਂ ਤੇ ਧੰਨਵਾਦ ਜਿਹੜਾ Batth deiry farm ਨੂੰ ਸਵਾਗਤ ਮਤਲਬ ਕਿ ਕਰਦਾ ਵਾਂ ਵੀ ਪ੍ਰੇਮ ਕਰਦੇ ਆ, ਉਹਨਾਂ ਦਾ ਧੰਨਵਾਦ।
ਹਾਂਜੀ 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 ਹਾਂਜੀ
ਗੱਲ ਇਦਾਂ ਵਾ ਵੀ ਲਾਇਕ ਸ਼ੇਅਰ ਕਮੈਂਟ ਗੱਲ ਦਾ ਕਰੋ ਤੇ ਜਿਹੜੀ ਵੀਡੀਓ ਨਵੀਂ ਪਵੇ ਉਹ ਤੁਹਾਡੇ ਤੱਕ ਪਹੁੰਚੇ ਉਸੇ ਵੇਲੇ।
ਹਾਂਜੀ ਹਾਂਜੀ ਜ਼ਰੂਰ। ਹਾਂਜੀ ਹਾਂਜੀ
ਤੇ ਗੱਲ ਇਸ ਤਰ੍ਹਾਂ ਵਾ ਵੀ ਵੀਡੀਓ ਕੱਲ ਪਾਈ ਸੀ ਤੇ ਮਾਲ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਵਿਕਿਆ।
ਠੀਕ ਠੀਕ ਹੈ, ਠੀਕ ਹੈ ਜੀ।
ਮਾਲ ਥੋੜਾ ਚਲੋ ਬਾਹਰੋਂ ਮਿਲਣ ਵੀ ਥੋੜਾ ਘੱਟ ਡਿਆ ਵਾ, ਪਰ ਸਾਡੀ ਕੋਸ਼ਿਸ਼ ਇਹ ਰਹਿੰਦੀ ਆ ਵੀ ਮਾਲ ਛੋਟੇ ਮਾਰਜਨ ਦਾ ਰੇਟ ਘੱਟ ਦਾ, ਤੇ ਗੱਲ ਇਸ ਤਰ੍ਹਾਂ ਵਾ ਵੀ ਚੰਗੀਆਂ ਕੁਆਲਿਟੀ ਵਾਲੀਆਂ ਕੱਟੀਆਂ ਹੋਣ, ਉਸ ਤਰੀਕੇ ਦੀਆਂ ਮਤਲਬ ਕਿ ਮਾਲ ਲਿਆਉਣ ਡੇ ਆ।
ਹਾਂਜੀ ਠੀਕ ਹੈ। ਹਾਂਜੀ ਹਾਂਜੀ
ਤੇ ਅੱਜ ਵੀ ਆ ਝੋਟੀਆਂ ਆਪਣੇ ਸੱਜਣ ਬੰਦੇ ਸੀ, ਉਹਨਾਂ ਭੇਜੀਆਂ ਸੀ ਕੱਲ੍ਹ ਦੀਆਂ, ਤੇ ਦੋ ਡੰਗ ਚਵਾਈ ਕਰ ਲਈ ਇਹਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਤੇ ਹੁਣ ਮੈਂ ਕਿਹਾ ਚੱਲ ਅੱਜ ਵੀਡੀਓ ਫੇਰ ਬਣਾ ਲਈਏ ਤੇ ਕੱਲ ਨੂੰ ਫੇਰ ਪਾ ਦਾਂਗੇ, ਅੱਜ ਬਾਰਾਂ ਤਰੀਕ ਆ।
ਅੱਜ ਤੇ ਕਲਿੱਪ ਹੀ ਲਿਆਂਦੇ ਤੁਸੀਂ, ਆਹ ਵੇਖੋ
ਤੇ ਚਲੋ ਚਲਾਈਏ ਕੰਮ। ਆਹ ਵੇਖੋ ਕੱਟੀ ਚਾਰ ਦੰਦ ਵਾ, ਕੱਟੀ ਨੂੰ ਸੂਈ ਨੂੰ ਅੱਜ ਨੌ ਦਸ ਦਿਨ ਹੋ ਗਏ ਆ।
ਚਾਰ ਦੰਦ ਕੱਟੀ ਆ। ਠੀਕ ਹੈ ਜੀ, ਨੌ ਦਸ ਦੇਗਾ।
ਕੱਟੀ ਕੋ ਕਹਿਣ ਵਾਲਾ ਦੁੱਧ ਜਿਹੜਾ ਵਾ ਨਾ, ਬਲਕਿ ਜਿਹੜਾ ਆ ਉਸ ਤਰ੍ਹਾਂ ਦੇ ਭਾਵੇਂ ਬਾਰਾਂ ਤੇਰਾਂ ਦੱਸੀ ਜਾਈਏ, ਅਸਲ ਦੁੱਧ ਗਿਆਰਾਂ ਲੀਟਰ ਵਾ।
ਠੀਕ ਆ, ਅਸਲ ਦੁੱਧ ਆ ਫੜੋ ਜੀ, ਜਥੇਦਾਰ ਨੂੰ ਨਾਲ ਫੜੋ।
ਲੈ ਵੀ ਆਪ ਤੋਰ ਜਹੇਦਾਰ ਨੂੰ ਲੈ ਜਾ ਵਾਹ ਆ ਜਾ ਤੂੰ ਜਹੇਦਾਰ।
ਹਾਂਜੀ ਜਾਣ ਦਿਓ ਜੀ। ਵੇਖੋ ਕੱਟੀ ਹਾਈਟ ਹੁਈਟ ਬਹੁਤ ਵੱਡੀ ਆ।
ਬਹੁਤ ਜ਼ਿਆਦਾ ਚੰਗੀ, ਚਾਰ ਦੰਦ ਵਾ।
ਸਹੀ ਗੱਲ ਜੀ।
ਸਿੱਧੀ ਤੋਰ ਦੇ ਕਿ ਛੱਡ ਕੇ ਚੱਲੀ।
ਆਹ ਵੇਖੋ ਕੱਟੀ ਬਹੁਤ ਚੰਗੀ ਆ।
ਮੋੜ ਲਾ, ਮੋੜ ਲਾ।
ਵੇਖੋ ਸਾਫ ਚੱਡੇ ਦੀ ਆ।
ਬਹੁਤ ਚੰਗੀ ਚਵਾਈ, ਬਹੁਤ ਚੰਗੀ ਚਵਾਈ, ਬਹੁਤ ਚੰਗੀ।
ਹਾਂਜੀ ਹਾਂਜੀ
ਉਹਦੇ ਨਾਲ
ਕੱਟੀ ਦਾ ਕੱਲਾ ਕੱਲਾ ਥਣ ਆ, ਇਹ ਚੱਡੇ ਦੀ ਨਾ ਲੱਭਦੀ ਆ, ਨਾ ਕੱਲੇ ਕੱਲੇ ਥਣ ਵਾਲੀ ਲੱਭਦੀ। ਵੇਖੋ ਸਹੀ ਗੱਲ, ਸਹੀ ਗੱਲ ਜੀ।
ਐ ਪੂਛ ਬਰੀਕੀ ਦੀ ਐ, ਮਤਲਬ ਕਿ ਬਰੀਕ ਪੂਛ ਦੀ ਆ, ਬਰੀਕ ਪੂਛ ਦੀ ਆ।
ਹਾਂਜੀ ਇਹ ਤੇ ਗੱਲ ਹੈਗੀ। ਆਹ ਵੇਖੋ
ਤੇ ਕੱਟੀ ਕੋ ਦੁੱਧ ਉਤਰਾ ਭਾਵੇਂ ਝੱਗ ਝੁੱਗ ਵਾਲਾ ਭਾਵੇਂ ਤੇਰਾਂ ਲੀਟਰ ਬਾਰਾਂ ਵੀ ਦੱਸੀ ਹੈ, ਗਿਆਰਾਂ ਲੀਟਰ ਦੁੱਧ ਵਾ।
ਗਿਆਰਾਂ ਲੀਟਰ ਦੁੱਧ ਜੀ।
ਕਿਉਂਕਿ ਆਪਾਂ ਇਹ ਪਹਿਲਾਂ ਸ਼ੁਰੂ ਤੋਂ ਗੱਲ ਦੱਸੀ ਆ ਵੀ ਦੁੱਧ ਨਹੀਂ ਵੱਧ ਦੱਸਣਾ, ਦੁੱਧ ਜਿੰਨਾ ਉਹ ਓਨਾ ਹੀ ਦੱਸਣਾ।
ਹਾਂਜੀ ਹਾਂਜੀ ਹਾਂਜੀ
ਤੇ ਕੱਟਾ ਮਗਰੇ ਦੇ ਚੰਗੀ ਉਤਰਾ ਉਹ ਤੇ ਨਸਲ ਵਾਲੀ ਚੰਗੇ ਟੀਕੇ ਦੀ ਆ, ਪਰ ਆਪਾਂ ਨੂੰ ਕੋਈ ਪਤਾ ਨਹੀਂਗਾ।
ਕੱਟਾ ਮਗਰ ਜੀ।
ਤੇ ਕੱਟੀ ਦਾ ਮੁੱਲ ਭਾਵੇਂ ਇੱਕ ਵੀਹ ਪੱਚੀ ਜਿੰਨਾ ਮਰਜ਼ੀ ਕਰੀਏ, ਛੋਟਾ ਰੇਟ ਕਰਨਾ ਵਾ।
ਠੀਕ ਹੈ,
ਝੋਟੀ ਚੰਗੀ, ਜਿਹੜਾ ਫੋਨ ਕਰ ਗਿਆ ਲੈ ਗਿਆ। ਇੱਕ ਪੰਜ ਦੀ ਦੇਣੀ ਹੈ।
ਇੱਕ ਪੰਜ ਦੀ।
ਹਾਂ, ਇੱਕ ਪੰਜ ਦੀ ਲੈ ਜੇ ਕੋਈ, ਇੱਕ ਪੰਜ ਦੀ ਲੈ ਜੇ।
ਬਾਈ ਜੀ ਅੱਜ ਤੇ ਤੁਸੀਂ ਬੜਾ ਠਾਂ ਹੀ ਰੇਟ ਸੁੱਟਦਾ ਤੇ।
ਜਿਆਦੀ ਚੰਗੀ ਕੱਟੀ ਆ, ਵੇਖਦੀ ਕੱਟੀ ਇੱਕ ਵੀਹ ਦੀ ਵੀ ਖੜ ਕੇ ਵੀ ਕੋਈ ਭਾਵੇਂ ਵੇਚ ਲੇ, ਇਹ ਖੜ ਕੇ ਵੇਚ ਲੇ।
ਵੇਖੋ ਕੱਟੀ ਇੱਕ ਪੰਜ ਦੀ। ਠੀਕ ਹੈ ਜੀ, ਠੀਕ ਠੀਕ ਹੈ ਜੀ।
ਇਹ ਵੀ ਚਾਰ ਦੰਦ ਆ, ਵੇਖੋ ਵੇਖੋ ਸਿੰਗੀ, ਵੇਖੋ ਸਿੰਗੀ ਜਿੱਦਾਂ ਦਾ।
ਸਿੰਗੀ ਵੇਖੋ ਤੁਸੀਂ, ਆਹ
ਇਹਦੇ ਮਗਰ ਉਤਰਾ ਉਹ ਆਂਦੇ ਸੀ ਵੀ ਮਗਰ ਕੋਹੇ ਨੂਰ ਦੀ ਕੱਟੀ ਆ, ਪਰ ਆਪਾਂ ਨੂੰ ਨਹੀਂ ਪਤਾ। ਆਹ ਵੇਖੋ, ਹਾਂ ਬਲੈਕ, ਹਾਂ ਇਹ ਕੋਹੇ ਨੂਰ ਦੀ।
ਹੈਗੀ ਹੈ ਜੀ, ਉਦਾਂ ਬਲੈਕ ਆ ਪੂਛ ਵੀ ਸਾਰੀ ਆ। ਹਾਂਜੀ ਸਹੀ ਗੱਲ, ਕੋਹੇ ਨੂਰ ਦੇ ਦਸ ਲੀਟਰ ਦੁੱਧ ਜੀ।
ਇਹਦੇ ਕੋਲ ਕੱਟੀ ਕੋ ਦਸ ਲੀਟਰ ਦੁੱਧ ਆ, ਵੀ ਦਸ ਲੀਟਰ ਦੁੱਧ ਆ ਇਹਦੇ ਕੋਲ।
ਠੀਕ ਹੈ ਜੀ, ਲੈ ਆਓ ਜੀ, ਖੋਲ ਦਿਓ ਜੀ।
ਹਾਂ ਬਹੁਤ ਜ਼ਿਆਦਾ ਇਹ ਵੀ ਚੋਣ ਚੋਂ ਆ ਗਈਆਂ, ਸੀਲ ਸਲੱਗ ਬੜੀਆਂ
ਸਹੀ ਗੱਲ, ਸਿੰਗਲ ਹੱਡੀ ਆ, ਚੰਗੀ ਸਾਫ ਸੂਫ ਵੀ ਚੱਡੇ ਦੀ।
ਚਵਾਈ ਦੀਆਂ ਚੰਗੀਆਂ ਵਾ, ਸੀਲ ਸਲੱਗ ਵਾ।
ਆਉਣ ਦਿਓ ਜੀ, ਆਉਣ ਦਿਓ, ਆਉਣ ਦਿਓ। ਚੰਗੀ ਬਲੈਕ ਆ, ਰੰਗ ਵੀ ਬਹੁਤ ਚੰਗਾ।
ਵੇਖੋ ਸਿੰਗੀ, ਵੇਖੋ ਕਿੱਡੀ ਸੋਹਣੀ ਲੱਗੀ, ਨਿੱਕੀ ਸਿੰਗੀ।
ਸਹੀ ਗੱਲ ਹੈ। ਸਿੰਘ ਤੇ ਐ ਜਿੱਦਾਂ ਆਪ ਘੜ ਕੇ ਲਾਇਆ ਹੁੰਦਾ ਜੀ। ਆਹ ਵੇਖੋ।
ਬੂਥੀ ਵੀ ਕੌਲੀ 'ਚ ਪਾਣੀ ਪੀਣ ਵਾਲੀ ਆ, ਵੀ ਕੌਲੀ 'ਚ ਪਾਣੀ ਪੀਣ ਵਾਲੀ ਆ, ਬੂਥੀ ਬੜੀ ਚੰਗੀ ਆ।
ਸਹੀ ਗੱਲ ਜੀ। ਆਹ ਵੇਖੋ, ਆਹ ਵੇਖੋ, ਸਾਫ ਹੈ ਚੱਡੇ ਦੀ।
ਹਾਂ ਹਾਂ, ਜੈਦੀ ਐ ਮਤਲਬ ਕਿ ਕਾਲੀ ਸ਼ਾਹ ਵਾ। ਤੇ ਇਹਦਾ ਵੀ ਮੁੱਲ ਛੋਟਾ ਹੀ ਕਰ ਦਈਏ, ਮੁੱਲ ਇਹਦਾ ਵੀ ਇੱਕ ਪੰਜ ਵਾ, ਪਰ ਬਾਨਵੇਂ ਹਜ਼ਾਰ ਦੀ ਦੇਣੀ ਆ।
ਆ
ਇਹ ਬਾਨਵੇਂ ਹਜ਼ਾਰ ਦੀ, ਨੱਬੇ ਤੇ ਦੋ, ਬਾਨਵੇਂ ਹਜ਼ਾਰ ਦੀ।
ਹਾਂ, ਲੈ ਜੇ ਕੋਈ ਆਪਣਾ ਭਜਾ ਕੇ ਗਾੜੀ ਗੱਲ ਏਦਾਂ ਵਾ ਵੀ ਗਾੜੀ ਵੇਚ ਲੇ, ਇਹ ਗਾੜੀ ਵੇਚ ਲੇ।
ਸਹੀ ਗੱਲ ਜੀ। ਲਓ ਜੀ,
ਇਹ ਚਾਰ ਦੰਦ ਕੱਟੀ ਆ, ਕੱਲ ਰਾਤ ਦੀ ਸੂਈ ਆ।
ਚਾਰ ਦੰਦ ਕੱਟੀ। ਠੀਕ ਹੈ ਜੀ,
ਆਹ ਬੱਚਾ ਜਿਹਦਾ ਕੱਲ ਰਾਤ ਦੀ ਸੂਈ, ਬੋਲੇ ਬਾਲੇ ਤੋਂ ਐ ਸਾਫ਼ ਕੀਤੀ ਆ।
ਆ ਵੇਖੋ
ਠੀਕ ਹੈ,
ਛੇ ਲੀਟਰ ਬੋਲਾ ਹੋਊਗਾ ਦੋਵਾਂ ਟਾਈਮਾਂ ਦਾ।
ਇੱਕ ਰੰਗ
ਠੀਕ ਹੈ, ਠੀਕ ਹੈ,
ਤੇ ਬੇਮਲੂਮੀ ਜੀ ਥੋੜੀ ਜਿਹੀ ਔਲ ਕਰਦੀ ਜੀ, ਜਿਹੜਾ ਕਿਸੇ ਲੈਣੀ ਆਪਣੀ ਸਮਝ ਨਾ ਲਵੇ।
ਠੀਕ। ਉੱਦਾਂ ਹੈ ਸਾਫ ਹੈ ਥੱਲਿਓ, ਥੱਲਿਓ ਸਾਫ ਜੀ।
ਚੰਗੀ, ਹਾਂ ਚੰਗੀ ਵਧੀਆ ਤੋਰ ਜੱਗੇ ਨੂੰ ਪਰੇ ਬਹੁਤ ਜਿਹੜੀ ਕੱਟਾ ਮਗਰੋਂ
ਠੀਕ ਹੈ,
ਕੱਟਾ ਵੀ ਇੱਕ ਰੰਗ ਬਲੈਕ ਜੀ, ਬਹੁਤ ਚੰਗਾ।
ਚੰਗੀ ਕੱਟੀ ਸੋਹਣੀ, ਚੁਆਈ ਬਹੁਤ ਚੰਗੀ ਨਿਕਲੀ ਆ, ਪੋਲੀ ਉਂਗਲ ਉਂਗਲ ਜਿੱਡੀ ਮੋਟੀ ਚੋਣ ਵਾ।
ਠੀਕ।
ਦੁੱਧ ਕੱਟੀ ਦਸ ਲੀਟਰ ਕਰ ਦੂ।
ਇਹ ਤੇ ਇੱਕ ਦੋ ਦਿਨ ਔਲ ਕਰਨੀ, ਮੁੜ ਕੇ ਸੈੱਟ ਹੋ ਜਾਂਦਾ।
ਨਹੀਂ ਕੋਈ ਨਹੀਂ, ਉਹ ਮਤਲਬ ਕਿ ਥੋੜਾ ਜਿਹਾ ਤੁਹਾਨੂੰ ਪਤਾ ਪਹਿਲਣਾ ਕਰਦੀਆਂ
ਹਾਂ, ਹਾਂਜੀ ਹਾਂਜੀ।
ਚੱਲ ਖੋਲ ਲਾ।
ਲੈ ਆਓ ਜੀ, ਲੈ ਆਓ। ਵੇਖੋ,
ਮਾਲ ਵਿਕਦਾ ਜਾਂਦਾ, ਮਾਲ ਮਿਲਦਾ ਵੀ ਆ ਨਗਦਾਂ ਰੁਪਈਆਂ ਨੂੰ ਆਪਾਂ ਮਾਲ ਲੈਣ ਦੇ, ਮਾਲ ਮਾਲਕ ਦੀ ਕਿਰਪਾ ਨਾਲ ਥੋੜਾ ਜਿਹਾ ਮਾਲ ਮਿਲਦਾ ਵਾ ਉੱਚੇ ਭਾਅ ਦਾ, ਦੋ ਲੱਖ ਦਾ ਡੇਢ ਦਾ, ਉਸ ਨੂੰ ਥੋੜਾ ਜਿਹਾ ਆਪਾਂ ਘੱਟ ਹੱਥ ਪਾਉਂਦੇ ਦੋ ਲੱਖ ਵਾਲੀ ਮੈਂ ਫਿਰ ਜਿਹੜੀ ਨਹੀਂ ਵੀ ਗਾਹਕ ਅਗਲਾ ਇੱਥੋਂ ਤੱਕ ਲੱਖ ਕੁ ਤੱਕ ਖੁਸ਼ ਹੋ ਕੇ ਪੈਸੇ ਖਰਚਦਾ।
ਸਹੀ ਗੱਲ ਜੀ।
ਮਾਲ ਤੇ ਭਾਵੇਂ ਲਿਆਉਣ ਪੰਜਾਹ ਮਈਆਂ ਅੱਜ ਲਿਆਈਏ,
ਤਾਜੀ ਸੂਈ ਜੀ, ਨਾੜੂ ਨਾਲ ਜੇ ਬੱਚੇ ਦੇ। ਆ ਵੇਖੋ।
ਇਹ ਮਾਲ ਤੇ ਅੱਜ ਭਾਵੇਂ ਲਿਆਉਣ ਵੀਹ ਮਈਆਂ ਇਕੱਠੀਆਂ ਕਰ ਲਈਏ ਲੈ ਆਈਏ।
ਹਾਂਜੀ,
ਇਹਦਾ ਮੁੱਲ ਵੀ ਬਿਲਕੁਲ ਦੇਣ ਲੈਣ ਵਾਲੀ ਗੱਲ ਕਰਨੀ ਆ, ਮੁੱਲ ਪਚਾਸੀ ਤੇ ਬਿਆਸੀ ਦੀ ਦੇ ਦੇਣੀ, ਅੱਸੀ ਦੀ ਲੈ ਜੀ ਕੋਈ, ਇਹ ਅੱਸੀ ਦੀ ਲੈ ਜੀ।
ਬਿਆਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ। ਲਓ ਜੀ,
ਹਾਂ, ਇਹ ਕੱਟੀ ਚੌਗੀ ਆ, ਇਹ ਵੀ ਉਧਰੋਂ ਪਾ ਕੇ ਆਂਦੀ, ਥੋੜੀ ਕੱਚੀ ਆ।
ਕੱਚੀ ਜੇ,
ਤੇ ਚਲੋ ਗੱਲ ਇਸ ਤਰ੍ਹਾਂ ਵਾ ਵੀ ਕੱਟੀ ਦੇ ਦਿਨ ਹੈਗੇ ਵੀਹ ਤਰੀਕ ਨੂੰ ਦਸ ਮਹੀਨੇ ਪੂਰੇ, ਤੇ ਜਿਆਦੀ ਸਿੰਗੀ ਸੰਗੀ ਜਿਆਦੀ ਚੰਗੀ ਆ, ਭਾਅ ਚੰਗਾ ਵਾ, ਜਿਹੜਾ ਖੜ ਕੇ ਸਾਂਭ ਲੂਗਾ ਦਸ ਦਿਨ ਤੇ ਰੁਪਈਏ ਵੱਟ ਲੂਗਾ, ਰੁਪਈਏ ਵੱਟ ਲੂ, ਆਪਾਂ ਦੇ ਦੇਣੀ ਆ।
ਦਸ ਮਹੀਨੇ। ਵੇਖੋ, ਸਿੰਗੀ ਬਹੁਤ ਚੰਗੀ, ਬਹੁਤ ਚੰਗੀ ਹੈ। ਰੁਪਈਏ, ਸਹੀ ਗੱਲ ਜੀ।
ਚਲੋ ਆਪਾਂ ਲਿਆਂਦੀ ਭਾਅ ਨਾਲ ਤੇ ਭਾਅ ਨਾਲ ਦੇ ਦੇਣੀ ਆ।
ਠੀਕ ਹੈ, ਠੀਕ ਹੈ।
ਅੱਛਾ ਵੀ ਫੜ ਲੱਗ ਫੜ ਕੇ
ਸੰਗਲ ਜਿਹਾ ਪਾਇਆ ਨਾ, ਸੰਗਲ ਕਰਕੇ ਕਰਦੀ
ਸਿੰਗੀ ਬੜੀ ਚੰਗੀ ਆ, ਜਾਤ ਨਸਲ ਵਾਲੀ ਐ, ਚੰਗੀ, ਥਣ ਬੜਾ ਕੁਆਲਿਟੀ ਵਾਲਾ,
ਆਹ ਵੇਖੋ ਕੱਟੀ ਦੀ ਰੰਗ ਬਾਜ ਬਹੁਤ ਚੰਗਾ, ਥਣ ਵੀ ਬਹੁਤ ਚੰਗਾ ਜੀ।
ਐ
ਥਣ ਦੂਜਣ ਵਾਲਾ ਵਾ,
ਸਹੀ ਗੱਲ ਜੀ,
ਗੋਲ ਮਟੋਲਿਆ ਇੱਕ
ਇਹ ਥਣ ਦੂਜਣ ਵਾਲਾ ਵਾ।
ਸਹੀ ਗੱਲ।
ਆ ਸਿੰਗ ਸੰਗ ਵਿਖਾ ਲਓ ਚੰਗੇ।
ਆਹ ਵੇਖੋ, ਸਿੰਗ ਵੀ ਬਹੁਤ ਕੁਆਲਿਟੀ ਦਾ ਲੱਗਾ।
ਸਿੰਘ ਬਹੁਤ ਚੰਗਾ।
ਜਾਣ ਦਿਓ ਜੀ। ਆਹ ਵੇਖੋ, ਥਣ ਵੇਖੋ ਦੂਜੀਆਂ ਦਾ ਲੱਗਾ ਜੀ।
ਅੱਜ ਵਾਲੀ ਵੀਡੀਓ ਜਿਹੜਾ ਕੋਈ ਪਹਿਲੀ ਵੀਡੀਓ ਵੇਖ ਗਿਆ ਤੇ ਲੈ ਗਿਆ ਮਾਲ, ਇਹ ਕੱਟੀ ਦਾ ਰੇਟ ਨਹੀਂ ਆਪਾਂ ਕਰਨਾ, ਜਿੰਨੇ ਦੀ ਦੇਣੀ ਆ ਉਹ ਗੱਲ ਕਰਨੀ ਆ। ਮੁੱਲ ਨੱਬੇ, ਪਚਾਸੀ, ਅੱਸੀ, ਪਝੱਤਰ ਹਜ਼ਾਰ ਦੀ ਲੈ ਜੀ ਕੋਈ।
ਪਝੱਤਰ ਹਜ਼ਾਰ ਦੀ।
ਹਾਂ, ਪਝੱਤਰ ਦੀ ਮਿਲਣੀ ਨੀ ਗੀ, ਕਿਉਂਕਿ ਮਿਲਣੀ ਨੀ ਗੀ।
ਲਓ ਜੀ, ਨਹੀਂ ਮਿਲਣੀ ਬਾਈ ਜੀ
ਗਾੜੀ ਗੱਲ ਤਾਂ ਵੀ ਦਸਾਂ ਪੰਦਰਾਂ ਦਿਨਾਂ ਨੂੰ ਵੀਹ ਦਿਨ ਵੀ ਖੜ ਸਕਦੀ, ਪੰਦਰਾਂ ਤਰ੍ਹਾਂ ਵੀਹ ਤਰੀਕ ਨੂੰ ਉਹਨਾਂ ਨੂੰ ਦੱਸਿਆ ਵੀ ਦਿਨ ਪੂਰੇ ਆ।
ਕੰਮ।
ਤੇ ਥਣ ਵੇਖੋ ਜਿੱਦਾਂ ਦੂਜਣ ਵਾਲਾ ਹੁੰਦਾ ਥਣ, ਤੇ ਜਿੱਦਾਂ ਦੂਜਣ ਵਾਲਾ ਹੁੰਦਾ ਥਣ, ਇਦਾਂ ਦਾ ਥਣ ਵਾ।
ਠੀਕ ਹੈ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ। ਆਹ ਵੇਖੋ।
ਤੇ ਚਲੋ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।